ਪੰਜਾਬ ਦੇ ਵਿੱਚ ਲਗਾਤਾਰ ਸ਼ਾਂਤੀ ਨੂੰ ਭੰਗ ਕਰਨ ਦੀਆਂ ਕੋਸ਼ਿਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਗੈਂਗਸਟਰਾਂ ਦੇ ਵੱਲੋਂ ਕੀਤੀਆਂ ਜਾਂਦੀਆਂ ਨੇ, ਪਰ ਵਿਦੇਸ਼ਾਂ ਦੇ ਵਿੱਚ ਬੈਠ ਕੇ ਅਜਿਹੇ ਲੋਕ ਜੋ ਪੰਜਾਬ ਦੇ ਵਿੱਚ ਸ਼ਾਂਤੀ ਭੰਗ ਕਰਨ ਦੀਆਂ ਕੋਸ਼ਿਸ਼ਾਂ ਕਰਦੇ ਨੇ, ਅਸ਼ਾਂਤੀ ਫੈਲਾਉਣ ਦੀ ਕੋਸ਼ਿਸ਼ ਕਰਦੇ ਨੇ, ਨਜਾਇਜ਼ ਹਥਿਆਰਾਂ ਦੇ ਨਾਲ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ, ਵੱਡੇ ਵੱਡੇ ਜਿਹੜੇ ਨੇ ਪ੍ਰੋਗਰਾਮ ਇਹਨਾਂ ਦੇ ਵੱਲੋਂ ਬਣਾ ਲਏ ਜਾਂਦੇ ਨੇ, ਪਲਾਨ ਬਣਾ ਲਏ ਜਾਂਦੇ ਨੇ, ਤਾਂ ਪਰ ਉਹਨਾਂ ਪਲਾਨਾਂ ਦੇ ਵਿੱਚ ਕਾਮਯਾਬ ਨਹੀਂ ਹੁੰਦੇ, ਕਿਉਂਕਿ ਪੰਜਾਬ ਦੀ ਪੁਲਿਸ ਲਗਾਤਾਰ ਅਜਿਹੇ ਗੈਂਗਸਟਰਾਂ ਨੂੰ ਨੱਥ ਪਾਉਣ ਦੇ ਵਿੱਚ ਕਾਮਯਾਬ ਹੋ ਰਹੀ ਆ। ਤਾਂ ਅਜਿਹਾ ਇੱਕ ਮਾਮਲਾ ਸਾਹਮਣੇ ਆਇਆ ਮੋਹਾਲੀ ਤੋਂ, ਜਿੱਥੇ ਕਿ ਲਖਵੀਰ ਲੰਡਾ, ਗੈਂਗਸਟਰ ਅੱਤਵਾਦੀ ਲਖਵੀਰ ਲੰਡਾ ਦੇ ਜਿਹੜੇ ਗੁਰਗੇ ਕਾਬੂ ਕੀਤੇ ਨੇ, ਜਿਨ੍ਹਾਂ ਦੀ ਮਨਸ਼ਾ ਸੀ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ। ਤਾਂ ਦੀਪਕ ਪਾਰਕ ਐਸਐਸਪੀ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਆ। ਦੱਸ ਦਈਏ ਕਿ ਲਖਵੀਰ ਲੰਡਾ ਦੇ ਗੁਰਦੇਵ ਸਿੰਘ ਉਰਫ ਜੈਸਲ ਦੇ ਦੋ ਸਾਥੀ, ਲਖਵੀਰ ਲੰਡਾ ਤੇ ਗੁਰਦੇਵ ਜੋ ਗੈਂਗਸਟਰ ਨੇ, ਉਹਨਾਂ ਦੇ ਦੋ ਸਾਥੀ ਨਜਾਇਜ਼ ਹਥਿਆਰਾਂ ਦੇ ਸਮੇਤ ਕਾਬੂ ਕੀਤੇ ਗਏ ਨੇ ਪੁਲਿਸ ਦੇ ਵੱਲੋਂ। ਤਾਂ ਜਿਨ੍ਹਾਂ ਦੇ ਵਿੱਚ ਗ੍ਰਿਫਤਾਰ ਕੀਤੇ ਨੇ ਅਵਤਾਰ ਸਿੰਘ ਉਰਫ ਵਿੱਕੀ, ਪੁੱਤਰ ਮੁਖਵਿੰਦਰ ਸਿੰਘ, ਵਾਸੀ ਪਿੰਡ ਗੁਰਮੁਖਾ ਦੀ ਪੱਤੀ, ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ, ਜਿਸ ਦੀ ਕਿ ਉਮਰ ਇੱਕੀ ਸਾਲ ਹੈ, ਬਾਰ੍ਹਵੀਂ ਪਾਸ ਹੈ, ਤਾਂ ਉਸ ਨੂੰ ਗ੍ਰਿਫਤਾਰ ਕੀਤਾ। ਦੂਜਾ ਜਿਹੜਾ ਵਿਅਕਤੀ ਗ੍ਰਿਫਤਾਰ ਕੀਤਾ ਅਮਰਬੀਰ ਸਿੰਘ, ਜਿਸ ਦੀ ਕਿ ਉਮਰ ਵੀਹ ਸਾਲ ਹੈ। ਤਾਂ ਇੱਕ ਵਿਅਕਤੀ ਅਨਮੋਲ ਸਿੰਘ ਉਰਫ ਮੌਲਾ, ਉਸ ਦੀ ਹਲੇ ਗ੍ਰਿਫਤਾਰੀ ਹੋਣੀ ਬਾਕੀ ਹੈ। ਰਿਕਵਰੀ ਕੀ ਕੀ ਹੋਈ ਇਹਨਾਂ ਦੇ ਕੋਲੋਂ? ਤਿੰਨ ਪਿਸਤੌਲ ਬੱਤੀ ਬੋਰ ਦੇ, ਨੌਂ ਰੌਂਦ ਬੱਤੀ ਬੋਰ, ਇੱਕ ਦੇਸੀ ਪਿਸਤੌਲ ਬੱਤੀ ਬੋਰ ਸਮੇਤ ਦੋ ਕਾਰਤੂਸ, ਇੱਕ ਦੇਸੀ ਪਿਸਤੌਲ ਤਿੰਨ ਸੌ ਪੰਦਰਾਂ ਬੋਰ, ਬਰੇਜ਼ਾ ਗੱਡੀ ਇਹਨਾਂ ਦੇ ਕੋਲੋਂ ਜੋ ਸਾਹਨੇਵਾਲ ਲੁਧਿਆਣਾ ਤੋਂ ਖੋਈ ਸੀ, ਉਹ ਵੀ ਬਰਾਮਦ ਕੀਤੀ ਗਈ ਆ। ਤਾਂ ਛੋਟੀ ਛੋਟੀ ਉਮਰਾਂ ਦੇ ਨੌਜਵਾਨ ਅਜਿਹੇ ਕੰਮਾਂ ਦੇ ਵਿੱਚ ਪੈ ਜਾਂਦੇ ਨੇ, ਕੀ ਕਾਰਨ ਹੈ ਕਿ ਆਖਰ ਇਹ ਝਾਂਸੇ ਦੇ ਵਿੱਚ ਆ ਜਾਂਦੇ ਨੇ, ਹਨੀ ਟਰੈਪ ਦੇ ਵਿੱਚ ਫਸ ਜਾਂਦੇ ਨੇ ਤੇ ਆਪਣੀ ਸਾਰੀ ਜ਼ਿੰਦਗੀ ਖਰਾਬ ਕਰ ਲੈਂਦੇ ਨੇ ਆਖਰ?
ਜੀ, ਅ, ਇੱਕ ਮੋਹਾਲੀ ਪੁਲਿਸ ਦੀ ਅ, ਟੀਮ ਵੱਲੋਂ ਜਿਹੜੀ ਹੈ ਅ, ਬੜੀ ਇੱਕ ਕਾਮਯਾਬੀ ਹਾਸਿਲ ਕੀਤੀ ਗਈ, ਜਿਸ ਦੇ ਵਿੱਚ ਗੈਂਗਸਟਰ ਲਖਵੀਰ ਲੰਡਾ ਦੇ ਕੁਝ ਐਸੋਸੀਏਟ ਜਿਹੜੇ ਹੈਗੇ ਉਹ ਗ੍ਰਿਫਤਾਰ ਕੀਤੇ, ਜਿਨ੍ਹਾਂ ਨੇ ਵੱਖ-ਵੱਖ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀਗਾ। ਇਹਦੀ ਇਹ ਜਿਹੜੀ ਧਰਪਕੜ ਦੀ ਸ਼ੁਰੂਆਤ ਇਸ ਤਰੀਕੇ ਨਾਲ ਹੋਈ ਕਿ ਸਾਡੇ ਮੋਹਾਲੀ ਦੇ ਵਿੱਚ ਅੱਠ ਇੱਕ ਪੱਚੀ ਦੀ ਰਾਤ ਨੂੰ ਅਰਲੀ ਮਾਰਨਿੰਗ ਜਿਹੜਾ ਹੈਗਾ ਉਹ ਇੱਕ ਦੋ ਵਿਅਕਤੀ ਆਪਣੀ ਗੱਡੀ ਤੇ ਪਟਿਆਲੇ ਤੋਂ ਆ ਰਹੇ ਸੀਗੇ। ਉਹਨਾਂ ਦੀ ਗੱਡੀ ਤੇ ਅਟੈਕ ਕੀਤਾ। ਤਿੰਨ ਮੁੰਡੇ ਸੀਗੇ ਮੋਟਰਸਾਈਕਲ ਤੇ ਜਿਨ੍ਹਾਂ ਨੇ ਹਮਲਾ ਕੀਤਾ, ਇਹਨਾਂ ਤੇ ਗੋਲੀਆਂ ਚਲਾਈ। ਸੋ ਇੱਕ ਮੁੰਡੇ ਦੇ ਮੋਢੇ ਤੇ ਗੋਲੀ ਵੱਜੀ, ਇੱਕ ਦੀ ਪਿੱਠ ਦੇ ਵਿੱਚ ਵੱਜੀ। ਬਾਅਦ 'ਚ ਉਹ ਦਾਖਲ ਰਹੇ ਹਸਪਤਾਲ ਦੇ ਵਿੱਚ, ਲੇਕਿਨ ਉਹ ਹੁਣ ਸੁਰੱਖਿਅਤ ਹੈਗੇ। ਸੋ ਜਦੋਂ ਅਸੀਂ ਇਹਨੂੰ ਟਰੇਸ ਕਰਨ ਲਈ ਸਾਡੀ ਟੀਮਸ ਜਿਹੜੀ ਹੈਗੀ S P D, S P city, D S P D, D S P city two, incharge C I, ਇਹਨਾਂ ਦੀ ਟੀਮਾਂ ਜਿਹੜੀ ਹੈਗੀ ਵੱਖ-ਵੱਖ ਟੀਮਾਂ ਇਸ ਕੰਮ ਤੇ ਲੱਗ ਗਈ। ਤੋਂ ਫਿਰ ਬਾਅਦ ਦੇ ਵਿੱਚ ਜਿਹੜੇ ਹੈਗੇ ਇਸ ਮੋਡਿਊਲ ਦੇ ਦੋ ਵਿਅਕਤੀ ਹੁਣ ਤੱਕ ਅਸੀਂ ਗ੍ਰਿਫਤਾਰ ਕਰਨ 'ਚ ਕਾਮਯਾਬ ਹੋ ਗਏ, ਜਿਨ੍ਹਾਂ ਨੇ ਇੱਥੇ ਫਾਇਰਿੰਗ ਕੀਤੀ ਸੀਗੀ। ਸੋ ਇਹਨਾਂ ਦੇ ਨਾਮ ਹੈਗੇ, ਇੱਕ ਹੈਗਾ ਅਵਤਾਰ ਸਿੰਘ ਉਰਫ ਵਿੱਕੀ, ਇਹ ਹੈਗਾ ਥਾਣਾ ਗੋਇੰਦਵਾਲ, ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਹੈਗਾ। ਉਮਰ ਇਹਦੀ ਇੱਕੀ ਸਾਲ ਹੈਗੀ ਹੈ, ਬਾਰ੍ਹਵੀਂ ਪਾਸ ਹੈਗਾ।
ਦੂਜਾ ਦੋਸ਼ੀ ਜਿਹੜਾ ਹੈਗਾ ਅਮਰਵੀਰ ਸਿੰਘ, ਇਹ ਵੀ ਤਰਨਤਾਰਨ ਦਾ ਰਹਿਣ ਵਾਲਾ ਹੈਗਾ, ਖਡੂਰ ਸਾਹਿਬ ਦਾ। ਇਹਦੀ ਉਮਰ ਵੀਹ ਸਾਲ ਹੈਗੀ, ਗਿਆਰ੍ਹਵੀਂ ਪਾਸ ਹੈਗਾ। ਤੀਜਾ ਸਾਥੀ ਇਹਨਾਂ ਦਾ ਅਨਮੋਲ ਸਿੰਘ, ਉਹਦੀ ਹਲੇ ਗ੍ਰਿਫਤਾਰੀ ਬਾਕੀ ਹੈ, ਜਿਹੜੇ ਕਿ ਮੋਹਾਲੀ ਇਨਸੀਡੈਂਟ ਦੇ ਵਿੱਚ ਸ਼ਾਮਿਲ ਸੀਗੇ। ਇਹਨਾਂ ਤੋਂ ਰਿਕਵਰੀ, ਹੁਣ ਤੱਕ ਦੀ ਰਿਕਵਰੀ ਦੇ ਵਿੱਚ ਤਿੰਨ ਪਿਸਟਲ ਬਰਾਮਦ ਕੀਤੇ ਗਏ ਹੈ ਬੱਤੀ ਬੋਰ ਦੇ, ਨੌਂ ਜਿੰਦਾ ਰਾਉਂਡ, ਇੱਕ ਦੇਸੀ ਪਿਸਟਲ ਬੱਤੀ ਬੋਰ ਦਾ ਸਮੇਤ ਦੋ ਕਾਰਤੂਸ, ਇੱਕ ਦੇਸੀ ਪਿਸਟਲ ਤਿੰਨ ਸੌ ਪੰਦਰਾਂ ਬੋਰ ਦਾ ਸਮੇਤ ਦੋ ਕਾਰਤੂਸ। ਅੱਛਾ, ਇਸ ਤੋਂ ਬਾਅਦ ਜਿਹੜੀ ਰਿਕਵਰੀ ਹੋਈ ਹੈ, ਜਿਹੜੀ ਇਹਨਾਂ ਦੀ ਸਟੋਰੀ ਇਸ ਤਰੀਕੇ ਨਾਲ ਹੈਗੀ ਕਿ ਪਹਿਲਾਂ ਇਹਨਾਂ ਨੇ ਜਿਹੜੇ ਹੈਗੇ ਗੈਂਗਸਟਰ ਲੰਡਾ ਦੇ ਕਹੇ ਤੇ ਇਹਨਾਂ ਨੇ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਲਈ ਗੱਡੀ ਖੋਹਣੀ ਸੀਗੀ। ਉਸ ਗੱਡੀ ਨੂੰ ਖੋਹਣ ਲਈ ਸਭ ਤੋਂ ਪਹਿਲਾਂ ਇਹ ਪਟਿਆਲੇ ਦੇ ਵਿੱਚ ਇਹਨਾਂ ਨੇ ਜਾ ਕੇ ਫਾਇਰਿੰਗ ਕੀਤੀ। ਫਾਇਰਿੰਗ ਕਰਕੇ ਇੱਕ ਵਿਅਕਤੀ ਤੋਂ ਸਪਲੈਂਡਰ ਗੱਡੀ ਖੋਹੀ। ਉਹ ਸਪਲੈਂਡਰ ਗੱਡੀ ਖੋਹਣ ਦਾ ਪਰਚਾ ਸ਼ੰਭੂ ਥਾਣੇ ਵਿੱਚ ਦਰਜ ਹੈ। ਉਸ ਤੋਂ ਬਾਅਦ ਉਹ ਜਿਹੜੀ ਖੋਹੀ ਹੋਈ ਸਪਲੈਂਡਰ ਗੱਡੀ ਸੀਗੀ, ਉਸ ਗੱਡੀ ਤੇ ਇਹ ਲੋਕ ਮੋਹਾਲੀ ਆਏ। ਜਦੋਂ ਮੋਹਾਲੀ ਇਹਨਾਂ ਨੇ ਸਨੈਚਿੰਗ ਦੀ ਅਟੈਂਪਟ ਕੀਤੀ, ਜੋ ਕਿ ਫੇਲ ਹੋ ਗਈ, ਉਸ ਤੋਂ ਬਾਅਦ ਇਹ ਉਹਨਾਂ ਬੰਦਿਆਂ ਤੇ ਫਾਇਰਿੰਗ ਕਰਕੇ ਗਾਂਹ ਨੂੰ ਚਲੇ ਗਏ। ਫਿਰ ਜਾ ਕੇ ਇਹਨਾਂ ਨੇ ਲੁਧਿਆਣਾ ਜਿਹੜਾ ਹੈਗਾ ਸਨੈਚਿੰਗ ਦੀ ਵਾਰਦਾਤ ਨੂੰ ਅੰਜਾਮ ਦਿੱਤਾ, ਜਦੋਂ ਪੁਲਿਸ ਇਹਨਾਂ ਦੇ ਪਿੱਛੇ ਪਈ ਸੀਗੀ ਇੱਥੋਂ। ਫਿਰ ਲੁਧਿਆਣਾ ਵੱਲ ਸਾਹਨੇਵਾਲ ਅਰਲੀ ਮਾਰਨਿੰਗ ਇੱਥੋਂ ਜਾ ਕੇ ਦੋ ਤਿੰਨ ਘੰਟੇ ਬਾਅਦ ਇਹਨਾਂ ਨੇ ਉੱਥੇ ਵਾਰਦਾਤ ਨੂੰ ਅੰਜਾਮ ਦਿੱਤਾ। ਉੱਥੋਂ ਇੱਕ ਕਿਸੇ ਵਪਾਰੀ ਤੋਂ ਬਰੇਜ਼ਾ ਗੱਡੀ ਖੋਹ ਲਈ, ਉਹ ਬਰੇਜ਼ਾ ਗੱਡੀ ਖੋਹ ਕੇ ਲੈ ਗਏ ਗਾਂਹ। ਫਿਰ ਜਿਹਦੇ ਵਿੱਚ ਜਿਸ ਸੰਬੰਧੀ ਥਾਣਾ ਸਾਹਨੇਵਾਲ ਲੁਧਿਆਣੇ ਦੇ ਵਿੱਚ ਪਰਚਾ ਦਰਜ ਹੈ। ਉਸ ਤੋਂ ਬਾਅਦ ਇਹਨਾਂ ਨੇ ਜਾ ਕੇ ਹੁਸ਼ਿਆਰਪੁਰ ਦੇ ਵਿੱਚ ਗੈਂਗਸਟਰ ਦੇ ਕਹੇ ਤੇ ਕਿਸੇ ਜਗ੍ਹਾ ਜਾ ਕੇ ਇਹਨਾਂ ਨੇ ਫਾਇਰਿੰਗ ਕੀਤੀ, ਹਵਾਈ ਫਾਇਰ ਕੀਤੇ। ਸੋ ਉਸ ਦੇ ਸੰਬੰਧ ਦੇ ਵਿੱਚ ਵੀ ਹੁਸ਼ਿਆਰਪੁਰ ਦੇ ਵਿੱਚ ਮੁਕੱਦਮਾ ਦਰਜ ਹੈ। ਇਹ ਵੱਖ-ਵੱਖ ਕੇਸਾਂ ਦੇ ਵਿੱਚ ਪਹਿਲਾਂ ਵੀ ਲੋੜੀਂਦੇ ਹੈਗੇ। ਇੱਕ ਮੁਕੱਦਮਾ ਇਹਨਾਂ ਤੇ ਆਰਮਸ ਐਕਟ ਦਾ ਬਾਰ੍ਹਵੇਂ ਮਹੀਨੇ ਦਾ ਪਿਛਲੇ ਸਾਲ ਦਾ ਦਸੰਬਰ ਚੌਵੀ ਦਾ ਦਰਜ ਹੈ, ਥਾਣਾ ਗੋਇੰਦਵਾਲ ਸਾਹਿਬ ਤਰਨਤਾਰਨ। ਇੱਕ ਮੁਕੱਦਮਾ ਇਹਨਾਂ ਤੇ ਕਰਤਾਰਪੁਰ ਜਲੰਧਰ ਰੂਰਲ ਦੇ ਵਿੱਚ ਵੀ ਦਰਜ ਹੈ, ਜਿਹੜੀ ਕਿ ਇਹਨਾਂ ਨੇ ਸਨੈਚਿੰਗ ਵਗੈਰਾ ਕੀਤੀ ਸੀਗੀ ਗੱਡੀ ਦੀ। ਸੋ ਇਹ ਜਿਹੜਾ ਹੈਗਾ ਇੱਕ ਗੈਂਗਸਟਰ ਦੇ ਨਾਲ ਲਖਵੀਰ ਸਿੰਘ ਲੰਡਾ ਤੇ ਗੁਰਦੇਵ ਸਿੰਘ ਉਰਫ ਜੱਸਲ ਉਰਫ ਜੈਸਲ, ਇਹ ਦੋ ਜਿਹੜੇ ਗੈਂਗਸਟਰ ਹੈਗੇ ਉਹਨਾਂ ਦੇ ਨਾਲ ਇਹ ਸੰਪਰਕ ਦੇ ਵਿੱਚ ਹੈਗੇ, ਉਹਨਾਂ ਦੇ ਗਰਾਊਂਡ ਲੈਵਲ ਦੇ ਐਸੋਸੀਏਟਸ ਹੈਗੇ। ਸੋ ਇੰਨੀ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਹੈ। ਸੋ ਮੈਂ ਇਹਨਾਂ ਦੀ ਜਿਹੜੀ ਸੀ ਆਈ ਏ ਦੀ ਟੀਮ ਤੇ ਸਾਡੇ ਐਸ ਪੀ ਸਿਟੀ ਦੀ ਟੀਮ, ਇਹਨਾਂ ਨੇ ਕਾਫੀ ਐਫਰਟਸ ਕਰਕੇ, ਕਾਫੀ ਮਿਹਨਤ ਕਰਕੇ ਜਿਹੜਾ ਪੂਰਾ ਇਹਨਾਂ ਦੇ ਗਰਾਊਂਡ ਐਸੋਸੀਏਟਸ ਨੇ ਇਹਨਾਂ ਨੂੰ ਫੜਿਆ, ਇਸ ਗੈਂਗ ਦਾ ਜਿਹੜਾ ਭੰਡਾਫੋੜ ਕੀਤਾ।
सर, ये किस कहाँ इनका मोटिव क्या था, कहाँ जाना चाहते, क्या क्राइम का टारगेट मिला हुआ था इनका?
ਜਿਹੜੀ ਹੁਣ ਤੱਕ ਦੀ ਤਫਤੀਸ਼ ਤੋਂ ਸਾਹਮਣੇ ਹੈ ਕਿ ਜਿਹੜੀ ਇਹਨਾਂ ਨੇ ਹੁਸ਼ਿਆਰਪੁਰ ਦੇ ਵਿੱਚ ਉਹ ਫਾਇਰਿੰਗ ਕੀਤੀ ਹੈ, ਉਹਦੇ ਲਈ ਇਹ ਕੋਈ ਸਨੈਚਿੰਗ ਕਰਕੇ ਗੱਡੀ ਜਿਹੜੀ ਹੈ ਇਹਨਾਂ ਦਾ ਖੋਹਣ ਦਾ ਸੀਗਾ। ਬਾਕੀ ਪੁੱਛਗਿੱਛ ਦੌਰਾਨ ਦੇਖਾਂਗੇ ਹੋਰ ਵੀ ਕੋਈ ਇਹਨਾਂ ਨੂੰ ਟਾਰਗੇਟ ਵਗੈਰਾ ਮਿਲੇ ਸੀ ਕਿ ਨਹੀਂ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਆਇਆ ਕਿ ਲੰਡਾ ਤੇ ਜੱਸਲ ਦੇ ਨਾਲ ਸਿੱਧਾ ਸੰਪਰਕ ਸੀਗੇ ਜਾਂ ਫਿਰ ਅੱਗੇ ਤੋਂ ਅੱਗੇ ਕਿਸੇ ਦੇ ਨਾਲ ਹੁਣ ਤੱਕ ਦੀ ਜਿਹੜੀ ਹੈ ਸੰਪਰਕ?
और सर, किसका संपर्क था सीधा?
ਅਵਤਾਰ ਸਿੰਘ ਮੇਨ ਹੈ, ਅਮਰਵੀਰ ਹੈ ਜਾਂ ਫਿਰ ਅਨਮੋਲ ਸਿੰਘ ਹੈ ਸਰ?
ਜਿਹੜੀ ਐਗਜ਼ੈਕਟ ਡਿਟੇਲਸ ਹੈਗੀ ਡਿਊਰਿੰਗ ਇਨਵੈਸਟੀਗੇਸ਼ਨ ਮੋਬਾਈਲ ਦੀ ਫੋਰੈਂਸਿਕ ਜਾਂਚ ਉਹਨਾਂ ਤੋਂ ਸਾਹਮਣੇ ਆਏਗੀ। ਜਿਹੜੀ ਪ੍ਰਾਥਮਿਕ ਹੈਗੀ, ਦੋਨਾਂ ਗੈਂਗਸਟਰਸ ਦੇ ਨਾਲ ਸੰਪਰਕ ਦੇ ਵਿੱਚ ਸੀ।
ਠੀਕ ਹੈ ਸਰ, ਲੋਕਲ ਇਨਵੋਲਵਮੈਂਟ ਹਜੇ ਕੋਈ ਸਾਹਮਣੇ ਆਈ ਹੈ ਮੋਹਾਲੀ ਦੀ ਜਾਂ ਫਿਰ ਸਿੱਧਾ ਪਟਿਆਲਾ ਤੋਂ ਇਹਨੇ ਨੇ ਮੋਹਾਲੀ ਵਾਰਦਾਤ ਨੂੰ ਅੰਜਾਮ ਦੇ ਕੇ ਅੱਗੇ ਭੱਜਣਾ ਸੀਗਾ?
ਹਜੇ ਤੱਕ ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਨਹੀਂ ਆਈ, ਕਿਉਂਕਿ ਸ਼ੰਭੂ ਤੋਂ ਆਏ ਸੀਗੇ, ਮੋਹਾਲੀ ਵਾਰਦਾਤ ਅਟੈਂਪਟ ਕੀਤੀ, ਖੋਹ ਦੀ ਗੋਲੀਬਾਰੀ ਕੀਤੀ, ਫਿਰ ਪਟਿਆਲੇ, ਸੌਰੀ, ਲੁਧਿਆਣੇ ਚਲੇ ਗਏ, ਉੱਥੋਂ ਗੱਡੀ ਖੋਹ ਕੇ ਹੁਸ਼ਿਆਰਪੁਰ ਵਾਰਦਾਤ ਕੀਤੀ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੋਈ ਆਇਆ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ, ਕੋਈ ਟਾਰਗੇਟ ਤੇ ਸੀਗਾ ਐਕਸ ਵਾਈ ਜ਼ੈਡ?
ਜਿਹੜਾ ਇਹਨਾਂ ਨੇ ਹੁਸ਼ਿਆਰਪੁਰ ਫਾਇਰਿੰਗ ਕੀਤੀ ਹੈ, ਉਹ ਉਹਦੀ ਜਿਹੜੀ ਹੈਗੀ ਹੈ ਉਹ ਡਿਟੇਲ ਉਸੇ ਅਸੀਂ ਦੇਖ ਰਹੇ ਹਾਂ। ਹੋ ਸਕਦਾ ਹੈ ਕਿਸੇ ਪਾਰਟਿਕੂਲਰ ਟਾਰਗੇਟ ਨੂੰ ਲੈ ਕੇ ਕੀਤੀ ਹੋਵੇ ਜਾਂ ਜੋ ਵੀ ਚੀਜ਼ ਹੈ ਉਹ ਡਿਊਰਿੰਗ ਇਨਵੈਸਟੀਗੇਸ਼ਨ ਸਾਹਮਣੇ ਆਏਗੀ।
ਸਰ, ਹੁਣ ਤੱਕ ਦੀ ਜਿਹੜੀ ਇਨਵੈਸਟੀਗੇਸ਼ਨ ਆਈ ਹੈ, ਜਿਹੜੇ ਵੈਪਨਸ ਨੇ ਇਹ ਕਿੱਥੋਂ ਮੁਹੱਈਆ ਕਰਾਏ, ਕਿੱਥੋਂ ਆਏ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੁਝ ਇਨੀਸ਼ੀਅਲੀ?
ਪ੍ਰਾਇਮਰੀ ਤਫਤੀਸ਼ ਦੇ ਵਿੱਚ ਇਹ ਕਹਿ ਰਹੇ ਕਿ ਮੱਧ ਪ੍ਰਦੇਸ਼ ਤੋਂ ਇਹਨਾਂ ਨੇ ਵੈਪਨਸ ਪ੍ਰੋਕਿਉਰ ਕੀਤੇ, ਪਰ ਬਾਕੀ ਵੈਪਨਸ ਇਹਨਾਂ ਨੇ ਐਗਜ਼ੈਕਟ ਕਿਸ ਥਾਂ ਦੇ ਵਿੱਚ ਲਏ ਹੈ, ਕੋਈ ਇਹਨਾਂ ਤੋਂ ਕੋਈ ਹੋਰ ਗੈਂਗ ਦੇ ਮੈਂਬਰ ਹੈਗੇ ਜਿਹੜੇ ਵੈਪਨ ਪ੍ਰੋਵਾਈਡ ਕਰਦੇ ਸੀਗੇ ਜਾਂ ਆਪ ਜਾ ਕੇ ਲੈ ਕੇ ਆਏ ਹੈ, ਉਹ ਸਾਰੀ ਚੀਜ਼ਾਂ ਅਸੀਂ ਐਗਜ਼ਾਮਿਨ ਕਰ ਰਹੇ ਹਾਂ।
ਸਰ, ਇਹਨਾਂ ਦਾ ਪ੍ਰੋਫਾਈਲ ਕੀ ਹੈ ਅਵਤਾਰ ਸਿੰਘ ਦਾ, ਅਮਰਵੀਰ ਦਾ ਤੇ ਅਨਮੋਲ ਇਹਨਾਂ ਦੀ?
Age ਬਹੁਤ ਛੋਟੀ ਹੈ, ਇੱਕੀ ਬਾਈ अर्ली।
ਕਿਉਂਕਿ ਏਜ ਬਹੁਤ ਛੋਟੀ ਹੈ, ਇੱਕੀ ਸਾਲ, ਵੀਹ ਸਾਲ, ਤੇ ਇਹ ਇਹਨਾਂ ਦਾ ਵੈਸੇ ਪ੍ਰੋਫਾਈਲ ਕੀ ਹੈ? ਸਟੱਡੀ ਕਰ ਰਹੇ ਹੈ ਜਾਂ ਫਿਰ ਕਿਸ ਤਰ੍ਹਾਂ ਦਾ ਬੈਕਗ੍ਰਾਉਂਡ?
फैमिली बैकग्राउंड क्या है सर?
ਇਹਨਾਂ ਦੀ ਜੀ ਪ੍ਰੋਫਾਈਲ ਤਾਂ ਇਹਨਾਂ ਦੇ ਪੇਰੈਂਟਸ ਜਿਹੜੇ ਹੈਗੇ ਫਾਰਮਰ ਹੈਗੇ। ਇੱਕ ਦੇ ਇੱਕ ਦੇ ਘਰੇ ਤਿੰਨ ਕਿੱਲੇ ਪੈਲੀ ਹੈਗੀ ਹੈ, ਉਹਦੇ ਤਿੰਨ ਸਿਸਟਰਸ ਹੈਗੀ। ਦੂਜਾ ਜੋ ਹੈਗਾ ਵਿਅਕਤੀ, ਉਹਦੇ ਪੰਜ ਕਿੱਲੇ ਪੈਲੀ ਹੈਗੀ, ਉਹਦਾ ਭਰਾ ਫੋਰਨ ਦੇ ਵਿੱਚ ਕੰਮ ਕਰਦਾ ਹੈ, ਟਰੱਕ ਡਰਾਈਵਰੀ ਵਗੈਰਾ ਕਰਦਾ ਹੈ। ਪਰਿਵਾਰ ਮਿਹਨਤਕਸ਼ ਪਰਿਵਾਰ ਹੈਗੇ। ਇਹ ਕੁਝ ਬੱਚੇ ਜਿਹੜੇ ਹੈਗੇ ਉਹ ਇਸ ਤਰੀਕੇ ਦੇ ਗਲਤ ਰਾਹ 'ਤੇ ਚਲੇ ਜਾਂਦੇ, ਗੁੰਮਰਾਹ ਹੋ ਜਾਂਦੇ। ਸੋ ਸਾਡਾ ਇਹ ਵੀ ਮਕਸਦ ਹੁੰਦਾ ਹੈ ਕਿ ਅਸੀਂ ਉਹਨਾਂ ਨੂੰ ਕਾਉਂਸਲ ਕਰੀਏ, ਇਹਨਾਂ ਨੂੰ ਧਰਪਕੜ ਦੇ ਨਾਲ ਨਾਲ ਕਾਉਂਸਲ ਕਰਕੇ ਇਹਨਾਂ ਨੂੰ ਸਹੀ ਰਾਹ 'ਤੇ ਵੀ ਲੈ ਕੇ ਆਈਏ।
सर, ये उनके टच में कैसे आए हैं, ये जो गैंगस्टर लंडा है?
ਕੋਈ ਲਾਲਚ ਦਿੰਦੇ ਸੀ ਸਰ ਜਾਂ ਕਿਸ ਤਰ੍ਹਾਂ?
क्योंकि बहुत छोटी उम्र है सर, किसके टच में कैसे आए उनके?
ਦੇਖੋ, ਪ੍ਰਾਇਮਰੀ ਮੋਟਿਵ ਜਿਹੜਾ ਹੁਣ ਤੱਕ ਸਾਹਮਣੇ ਆਇਆ ਉਹ ਤਾਂ ਮੋਨੇਟਰੀ ਹੀ ਹੁੰਦਾ, ਬਟ ਐਗਜ਼ੈਕਟਲੀ ਜਿਹੜਾ ਹੈਗਾ ਇਹਨਾਂ ਦੇ ਜਿਹੜੀ ਫੋਰੈਂਸਿਕ ਐਗਜ਼ਾਮੀਨੇਸ਼ਨ ਹੋਏਗੀ ਔਰ ਇਨਵੈਸਟੀਗੇਸ਼ਨ ਹੋਏਗੀ, ਉਹ ਤੋਂ ਕਲੀਅਰ ਹੋਏਗਾ ਕਿ whether there is some other motive also.
From where they were arrested?
That will be part of the press note.
Sir, ਇਹ ਜਿਹੜੀ ਗੱਡੀਆਂ ਅ, ਅ, ਜਿਹੜੀ ਲੁੱਟ ਕਰਦੇ ਸੀ ਇਹਨਾਂ ਨੇ ਅੱਗੇ ਵਾਰਦਾਤਾਂ ਨੂੰ ਅੰਜਾਮ, ਕਿਉਂਕਿ ਤੁਸੀਂ ਕਿਹਾ ਕਿ ਲੰਡੇ ਦੇ ਕਹਿਣ ਤੇ ਇਹਨਾਂ ਨੇ ਗੱਡੀਆਂ ਜਿਹੜੀ ਹੈ ਲੁੱਟੀਆਂ, ਸਨੈਚਿੰਗ ਕੀਤੀ ਹੈ, ਇਹਨਾਂ ਨੇ ਅੱਗੇ ਕਰਨਾ ਕੀ ਸੀ? ਕੋਈ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਜਾਂ ਫਿਰ ਕਿਸ ਤਰ੍ਹਾਂ ਦੀ ਇਹਨਾਂ ਦੀ ਮੋਟਿਵ?
ਦੇਖੋ ਜੀ, ਇੱਕ ਤਾਂ ਵਾਰਦਾਤ ਅੰਜਾਮ ਇਹਨਾਂ ਨੇ ਦਿੱਤੀ ਹੈਗੀ, ਜਿਹੜੀ ਪਹਿਲਾਂ ਮੋਟਰਸਾਈਕਲ ਖੋਈ ਸੀਗੀ, ਉਹ ਖੋਈ ਮੋਟਰਸਾਈਕਲ ਤੋਂ ਪਹਿਲਾਂ ਤਾਂ ਮੋਟਰਸਾਈਕਲ ਖੋਣਾ ਇੱਕ ਵਾਰਦਾਤ ਸੀਗੀ, ਉੱਥੇ ਫਾਇਰਿੰਗ ਕਰਕੇ ਖੋਈ ਹੈ। ਦੂਜੀ ਵਾਰਦਾਤ ਇਹਨਾਂ ਨੇ ਉਹ ਕੀਤੀ, ਖੋਈ ਮੋਟਰਸਾਈਕਲ ਤੇ ਗੱਡੀ ਖੋਹਣ ਦੀ ਕੋਸ਼ਿਸ਼ ਕੀਤੀ, ਇੱਥੇ ਵਾਰਦਾਤ ਨੂੰ ਅੰਜਾਮ।